ਜੇ ਮੈਂ ਤੁਹਾਨੂੰ ਇਹ ਗੱਲ ਕਹਾਂ ਕਿ ਪੰਜਾਬ ਦੀਆਂ ਦੋ ਔਰਤਾਂ ਤੋਂ ਬਚ ਕੇ ਰਹਿਣਾ, ਇਹ ਤੁਹਾਨੂੰ ਮਾਰ ਦੇਣਗੀਆਂ, ਇਹ ਤੁਹਾਨੂੰ ਗਲਤ ਪਾਸੇ ਤੋਰ ਦੇਣਗੀਆਂ, ਇਹ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਕਰ ਦੇਣਗੀਆਂ, ਪਹਿਲੀ ਸੱਟੇ ਤੁਹਾਡੇ ਧਿਆਨ ਦੇ ਵਿੱਚ ਇਹ ਗੱਲ ਆਊ ਕਿ ਇਹ ਔਰਤਾਂ ਜਾਂ ਤਾਂ ਬਲੈਕਮੇਲ ਕਰਦੀਆਂ ਹੋਣੀਆਂ, ਜਾਂ ਇਹ ਤੁਹਾਡੀ ਪੁੱਠੀ ਸਿੱਧੀ ਵੀਡੀਓ ਬਣਾ ਲੈਂਦੀਆਂ ਹੋਣੀਆਂ, ਜਾਂ ਇਹ ਤੁਹਾਡੇ ਉੱਤੇ ਝੂਠਾ ਪਰਚਾ ਪਵਾ ਦਿੰਦੀਆਂ ਹੋਣੀਆਂ ਤੇ ਜਾਂ ਭਾਈ ਇਹ ਲੁੱਟ ਖਸੁੱਟ ਵਾਲੀਆਂ ਬੀਬੀਆਂ ਹੋਣੀਆਂ। ਪਰ ਨਹੀਂ, ਇਹ ਅਸਲ ਦੇ ਵਿੱਚ ਜ਼ਿੰਦਗੀ ਨੂੰ ਤਬਾਹ ਕਰ ਦਿੰਦੀਆਂ ਹਨ ਨਸ਼ੇ ਦੇ ਕਰਕੇ। ਜਿਵੇਂ ਕਿ ਪੰਜਾਬ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਚਿੱਟੇ ਦੇ ਨਾਲ ਜੁੜੇ ਲੋਕ, ਜਿਹੜੇ ਚਿੱਟਾ ਵਰਤਦੇ ਵੀ, ਚਿੱਟਾ ਵੇਚਦੇ ਵੀ ਆ, ਉਹ ਜ਼ਿੰਦਗੀ ਤਬਾਹ ਆਪਣੀ ਵੀ ਕਰਦੇ ਤੇ ਦੂਜੇ ਦੀ ਪਹਿਲਾਂ ਕਰਦੇ ਆ। ਕਿਉਂਕਿ ਮੈਂ ਹਮੇਸ਼ਾ ਇਹ ਗੱਲ ਕਹੀ ਆ ਕਿ ਜਿਹੜੇ ਲੋਕ ਚਿੱਟਾ ਵੇਚਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਪਸਰਦੀਆਂ ਨਹੀਂ, ਉਹਨਾਂ ਦਾ ਆਪਦਾ ਜਾਂ ਉਹਨਾਂ ਦੀ ਔਲਾਦ ਦਾ ਭਵਿੱਖ ਕਾਲਾ ਰਹਿੰਦਾ, ਜਿਹੜੇ ਚਿੱਟਾ ਵੇਚ ਕੇ ਨੋਟ ਕਮਾਉਂਦੇ ਆ। ਤੇ ਆਪਾਂ ਵੇਰਵੇ ਵੀ ਸਮੇਂ-ਸਮੇਂ ਤੇ ਬਹੁਤ ਸਾਰੇ ਸਾਂਝੇ ਕੀਤੇ, ਜਿਹਦੇ ਵਿੱਚ ਕੁਝ ਪੁਲਿਸ ਅਧਿਕਾਰੀ ਵੀ ਆ, ਕੁਝ ਕੁ ਚਿੱਟੇ ਦੇ ਤਸਕਰ ਵੀ ਆ। ਪਰ ਜਿਹੜੀਆਂ ਫਾਜ਼ਿਲਕਾ ਦੀਆਂ ਦੋ ਔਰਤਾਂ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੀਆਂ ਗਈਆਂ, ਇਹ ਚਿੱਟਾ ਵੇਚਣ ਦਾ ਕੰਮ ਕਰਦੀਆਂ। ਇੱਕ ਦੇ ਕੋਲੋਂ ਦਸ ਗ੍ਰਾਮ, ਦੂਜੀ ਦੇ ਕੋਲੋਂ ਸੱਤ ਗ੍ਰਾਮ ਚਿੱਟਾ ਫੜਿਆ। ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹ ਘਰ ਦੇ ਵਿੱਚ ਚਿੱਟਾ ਇਉਂ ਵੇਚਦੀਆਂ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਭੈ ਦੇ, ਬਿਨਾਂ ਕਿਸੇ ਖੌਫ ਦੇ, ਵੀ ਜਿਵੇਂ ਆਪਾਂ ਘਰ ਦੇ ਵਿੱਚ ਮੂੰਗਫਲੀ ਤੋਲਦੇ ਹੁੰਨੇ ਆ, ਜਿਵੇਂ ਆਪਾਂ ਘਰ ਦੇ ਵਿੱਚ ਕਣਕ ਤੋਲਦੇ ਹੁੰਨੇ ਆ, ਆਪਾਂ ਨਰਮਾ ਤੋਲਦੇ ਹੁੰਨੇ, ਇਵੇਂ। ਹਾਲਾਂਕਿ ਦਸ ਗ੍ਰਾਮ ਤੇ ਸੱਤ ਗ੍ਰਾਮ, ਕੋਈ ਇਹ ਵੀ ਗੱਲ ਕਰੇ ਜਿਹੜਾ ਮਾਤਰਾ ਕਿਹੜੀ ਵੱਡੀ ਆ, ਮਾਤਰਾ ਇਸ ਕਰਕੇ ਵੱਡੀ ਆ ਕਿਉਂਕਿ ਇਹਦਾ ਇੱਕ ਗ੍ਰਾਮ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਕਰ ਸਕਦਾ। ਚਿੱਟੇ ਦਾ ਇੱਕ ਗ੍ਰਾਮ ਵੀ ਤੁਹਾਡੇ ਉੱਤੇ ਉਹੀ ਪਰਚਾ ਪਵਾ ਸਕਦਾ ਜਿੰਨਾ ਇੱਕ ਕਿਲੋ ਦਾ ਪੈਂਦਾ। ਤੇ ਜਦੋਂ ਔਰਤਾਂ ਵੀ ਪੰਜਾਬ ਦੇ ਵਿੱਚ ਚਿੱਟਾ ਵੇਚਣ ਤੇ ਚਿੱਟਾ ਆਪ ਲੈਣ ਲੱਗ ਪੈਣ, ਇਹਦਾ ਮਤਲਬ ਇਹ ਆ ਕਿ ਇਹ ਪੰਜਾਬ ਉਹ ਨਹੀਂ ਆ ਜਿਨ੍ਹਾਂ ਨੂੰ ਅਸੀਂ ਮਾਈ ਭਾਗੋ ਦੀਆਂ ਵਾਰਸ ਮੰਨਦੇ ਸਾਂ। ਜਦੋਂ ਉਹ ਆਪ ਅੱਜ ਨਸ਼ਾ ਕਰਨ ਤੇ ਨਸ਼ਾ ਵੇਚਣ ਤੇ ਦੂਜਿਆਂ ਨੂੰ ਪ੍ਰਭਾਵਿਤ ਕਰਨ ਤੇ ਦੂਜਿਆਂ ਨੂੰ ਬਰਬਾਦ ਕਰਨ, ਉਦੋਂ ਆਪਾਂ ਸਮਝ ਸਕਦੇ ਹਾਂ ਵੀ ਪੰਜਾਬ ਦੇ ਵਿੱਚ ਸਾਰਾ ਕੁਝ ਠੀਕ ਨਹੀਂ ਆ। ਨਾ ਇਹ ਦੋ ਔਰਤਾਂ ਪਹਿਲੀਆਂ ਤੇ ਨਾ ਇਹ ਦੋ ਔਰਤਾਂ ਆਖਰੀ ਆ। ਪੰਜਾਬ ਦੇ ਵਿੱਚ ਹੁਣ ਤੱਕ ਸੈਂਕੜੇ ਔਰਤਾਂ, ਸੈਂਕੜੇ ਕੁੜੀਆਂ ਦੀ ਖਬਰ ਸਾਹਮਣੇ ਆਈ। ਹੁਣ ਤਾਂ ਵੀਡੀਓ ਵੀ ਆਉਂਦੀਆਂ ਕਿ ਚਿੱਟੇ ਵਿੱਚ ਝੂਮਦੀਆਂ ਫਲਾਣੀਆਂ ਕੁੜੀਆਂ ਫਲਾਣੀ ਥਾਂ ਦੇ ਉੱਤੇ ਫੜੀਆਂ ਗਈਆਂ, ਚਿੱਟੇ ਦੇ ਵਿੱਚ ਬੇਸੁਰਤ ਮੁੰਡਿਆਂ ਨੂੰ ਚੁੱਕ ਕੇ ਤੇ ਹਸਪਤਾਲ ਪਹੁੰਚਾਇਆ ਗਿਆ, ਟੀਕਾ ਬਾਂਹ ਦੇ ਵਿੱਚ ਰਹਿ ਗਿਆ, ਓਵਰਡੋਜ਼ ਦੇ ਕਰਕੇ ਬੰਦਾ ਮਰ ਗਿਆ, ਫਲਾਣੀ ਥਾਂ ਦੇ ਉੱਤੇ ਆਹ ਹੋਇਆ ਤੇ ਫਲਾਣੀ ਥਾਂ ਦੇ ਉੱਤੇ ਆਹ ਹੋਇਆ। ਹੁਣ ਇਹ ਖਬਰਾਂ ਇਵੇਂ ਆ, ਇਹ ਆਮ ਸਧਾਰਨ ਖਬਰਾਂ ਇਉਂ ਲੱਗਣ ਲੱਗ ਪਈਆਂ ਜਿਵੇਂ ਨਾਂ ਦੀ ਬਦਲੀ ਦਾ ਇਸ਼ਤਿਹਾਰ ਹੁੰਦਾ। ਨਾਂ ਦੀ ਬਦਲੀ ਦੇ ਵਿੱਚ ਉਹੀ ਇਬਾਰਤ ਹੁੰਦੀ ਆ ਕਿ ਮੈਂ ਆਪਣਾ ਨਾਂ ਫਲਾਣਾ, ਪੁੱਤਰ ਫਲਾਣਾ, ਪਤਾ ਫਲਾਣਾ ਨੇ ਨਾਂ ਬਦਲ ਕੇ ਤੇ ਇਸ ਤੋਂ ਆਹ ਰੱਖ ਲਿਆ ਹੈ, ਸੰਬੰਧਿਤ ਨੋਟ ਕਰਨ। ਜਿਵੇਂ ਇਹ ਇਸ਼ਤਿਹਾਰ ਦੀ ਇਬਾਰਤ ਹੁੰਦੀ ਹੈ, ਚਿੱਟੇ ਵਾਲੀਆਂ ਖਬਰਾਂ ਵੀ ਇਵੇਂ ਹੁੰਦੀਆਂ। ਇਹਦੇ ਵਿੱਚ ਨਾਂ ਤੇ ਪਤਾ ਤੇ ਪਿਤਾ ਦਾ ਨਾਂ ਬਦਲਿਆ ਜਾਂਦਾ ਤੇ ਸ਼ਹਿਰ ਦਾ ਨਾਂ ਬਦਲਦਾ, ਬਾਕੀ ਸਾਰਾ ਕੁਝ ਉਹੀ ਆ। ਦਰਦ ਵੀ ਉਹੀ ਆ, ਕਹਾਣੀ ਵੀ ਉਹੀ ਆ, ਪੀੜ ਵੀ ਉਹੀ ਆ, ਭਵਿੱਖੀ ਚੁਣੌਤੀ ਵੀ ਉਹੀ ਆ ਤੇ ਵਿਛੇ ਹੋਏ ਸੱਥਰ ਦਾ ਦੁੱਖ ਵੀ ਸਾਰੀ ਉਮਰ ਦਾ ਉਹੀ ਆ। ਪਰ ਇਹ ਦੋ ਤੇ ਇਹੋ ਜਿਹੀਆਂ ਸੈਂਕੜੇ ਹੋਰ ਤੇ ਇਹੋ ਜਿਹੇ ਹਜ਼ਾਰਾਂ ਹੋਰ ਬੰਦੇ ਇਹੋ ਜਿਹੇ ਜਿਹੜੇ ਕਿ ਦੂਜਿਆਂ ਦੇ ਘਰ ਦੇ ਵਿੱਚ ਅੱਗ ਲਾਉਂਦੇ ਆ, ਜਿਹੜੇ ਕਿ ਦੂਜਿਆਂ ਦੇ ਘਰ ਦੇ ਵਿੱਚ ਸੱਥਰ ਵਿਛਾਉਂਦੇ ਆ। ਇਹਦੇ ਵਿੱਚ ਇਹ ਤਾਂ ਕਸੂਰਵਾਰ ਹਨ ਹੀ, ਪੁਲਿਸ ਵੀ ਆ, ਤਸਕਰ ਵੀ ਆ, ਤਸਕਰਾਂ ਦੇ ਅੱਗੇ ਇਹ ਕਰਿੰਦੇ ਵੀ ਆ ਤੇ ਆਮ ਲੋਕ ਵੀ ਆ। ਮੈਂ ਹਮੇਸ਼ਾ ਹੀ ਬੇਨਤੀ ਕਰਦਾ, ਜਿਹੜੇ ਬੰਦੇ ਨੂੰ ਆਪਣੀ ਬੁੱਢੀ ਮਾਂ ਨਹੀਂ ਦਿਸਦੀ, ਉਸ ਬੰਦੇ ਨੇ ਚਿੱਟੇ ਦੇ ਨਾਲ ਹੁੰਦੀ ਤਬਾਹੀ ਕਾਹਦੀ ਦੇਖਣੀ ਆ? ਜਿਹੜੇ ਬੰਦੇ ਨੂੰ ਆਪਣਾ ਬਜ਼ੁਰਗ ਬਾਪ ਨਹੀਂ ਦਿਸਦਾ, ਆਪਣੀ ਜਵਾਨ ਧੀ ਨਹੀਂ ਦਿਸਦੀ, ਜਵਾਨ ਭੈਣ ਨਹੀਂ ਦਿਸਦੀ, ਆਪਦੇ ਬੱਚੇ ਨਹੀਂ ਦਿਸਦੇ, ਉਹ ਬੰਦੇ ਨੇ ਪੰਜਾਬ ਕਾਹਦਾ ਵੇਖਣਾ? ਸੋ ਪੰਜਾਬ ਨੂੰ ਜਿਹੜੀ ਇਹ ਅਲਾਮਤ ਚਿੰਬੜੀ ਆ, ਇਹ ਮੁੱਕੂ ਕਦੋਂ, ਮੈਨੂੰ ਇਹਦੇ ਬਾਰੇ ਤਾਂ ਗਿਆਨ ਨਹੀਂ ਆ, ਪਰ ਇੰਨਾ ਜ਼ਰੂਰ ਪਤਾ ਵੀ ਜੇਕਰ ਕੱਲਾ ਕੱਲਾ ਬੰਦਾ ਸੁਹਿਰਦ ਹੋਵੇ ਤੇ ਪੰਜਾਬ ਦੇ ਵਿੱਚੋਂ ਇਹ ਅਲਾਮਤ ਮੁੱਕਣੀ ਔਖੀ ਨਹੀਂ। ਪਰ ਹਾਂ, ਅਸੀਂ ਕਿਉਂਕਿ ਉਲਾਂਭਾ ਦੇਊ ਪੰਜਾਬੀ ਆ ਵੀ ਇਹਦਾ ਕਸੂਰ ਆ, ਇਹਦਾ ਕਸੂਰ ਆ, ਇਹਦਾ ਕਸੂਰ ਆ, ਮੇਰਾ ਵੀ ਆਪਣਾ ਕਸੂਰ ਆ, ਅਸੀਂ ਇਸ ਗੱਲ ਨੂੰ ਮੰਨਦੇ ਨਹੀਂ, ਜਿਹਦੇ ਕਰਕੇ ਅੱਜ ਪੰਜਾਬ ਦੇ ਮਸਲੇ ਆ। ਦੂਜੀ ਖਬਰ ਲੈ ਲਓ, ਫਰੀਦਕੋਟ ਦੀ ਜੇਲ੍ਹ ਦੇ ਵਿੱਚ ਨੌਕਰੀ ਕਰਨ ਵਾਲੇ ਇੱਕ ਸੁਰੱਖਿਆ ਕਰਮਚਾਰੀ ਦੀ ਕੱਲ੍ਹ ਤਲਾਸ਼ੀ ਲਈ ਗਈ ਆ ਤੇ ਉਹਦੇ ਕੋਲੋਂ ਵੀ ਨਸ਼ੀਲਾ ਪਦਾਰਥ ਫੜਿਆ ਗਿਆ। ਯਾਨੀ ਕਿ ਜੇਕਰ ਫਾਜ਼ਿਲਕਾ ਦੇ ਵਿੱਚ ਘਰ ਦੇ ਵਿੱਚ ਦੋ ਔਰਤਾਂ ਚਿੱਟਾ ਵੇਚਦੀਆਂ ਤੇ ਭਾਈ ਜਿਹਦਾ ਇੱਥੇ ਹੱਥ ਪੈਂਦਾ ਉਹ ਪੁਲਿਸ ਕਰਮਚਾਰੀ ਜੇਲ੍ਹ ਦੇ ਵਿੱਚ ਚਿੱਟਾ ਜਾਂ ਕੋਈ ਹੋਰ ਚੀਜ਼ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਵੀ ਪੂਰੀਆਂ ਕਰਦਾ। ਵੇਰਵਾ ਇਹ ਮਿਲਿਆ ਕਿ ਸੌ ਗ੍ਰਾਮ ਹੈਰੋਇਨ ਤੇ ਪੰਜਾਹ ਗ੍ਰਾਮ ਅਫੀਮ ਦੇ ਸਮੇਤ ਇੱਕ ਵਰਦੀ ਵਾਲੇ ਨੂੰ, ਇੱਕ ਕੇਂਦਰੀ ਮਾਡਰਨ ਜੇਲ੍ਹ ਦੇ ਸੁਰੱਖਿਆ ਕਰਮਚਾਰੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਕਿਉਂਕਿ ਇਹਦੇ ਉੱਤੇ ਸ਼ੱਕ ਸੀ ਪਿਛਲੇ ਕਾਫੀ ਸਮੇਂ ਤੋਂ ਕਿ ਇਹ ਅੰਦਰ ਸਮਾਨ ਇਵੇਂ ਪਹੁੰਚਾਉਂਦਾ ਤੇ ਪੁਲਿਸ ਨੇ ਪੁਲਿਸ ਨੂੰ ਗ੍ਰਿਫਤਾਰ ਕੀਤਾ। ਇਹ ਖਬਰ ਮੈਨੂੰ ਸਭ ਤੋਂ ਵੱਡੀ ਲੱਗਦੀ ਕਈ ਵਾਰ ਵੀ ਪੁਲਿਸ ਨੇ ਪੁਲਿਸ ਨੂੰ ਗ੍ਰਿਫਤਾਰ ਕੀਤਾ। ਤੇ ਤੀਜੀ ਖਬਰ ਲੈ ਲਓ, ਜਲਾਲਾਬਾਦ ਦੇ ਵਿੱਚ ਸਰਕਾਰੀ ਹਸਪਤਾਲ ਆ ਜਿਹੜਾ, ਉਹਦੇ ਬਾਹਰ ਇੱਕ ਚਾਹ ਦੀ ਰੇਹੜੀ ਆ। ਚਾਹ ਦੀ ਰੇਹੜੀ ਵਾਲਾ ਨਸ਼ੇ ਦੇ ਕੈਪਸੂਲ ਵੇਚਦਾ, ਸ਼ਰੇਆਮ ਨਸ਼ਾ ਭਰ ਭਰ ਕੇ ਕੈਪਸੂਲ ਵੇਚਦਾ। ਉਹਦੀ ਇੱਕ ਵੀਡੀਓ ਵਾਇਰਲ ਹੋ ਗਈ, ਪੁਲਿਸ ਨੇ ਉਹਨੂੰ ਜਾ ਕੇ ਗ੍ਰਿਫਤਾਰ ਕੀਤਾ ਤੇ ਸੌ ਕੈਪਸੂਲਾਂ ਸਮੇਤ ਇਹਨੂੰ ਗ੍ਰਿਫਤਾਰ ਕੀਤਾ। ਪੰਜਾਬ ਦੇ ਵਿੱਚ ਬਣ ਕੀ ਰਿਹਾ ਹੁਣ ਤੁਸੀਂ ਇਹ ਕੜੀ ਨਾਲ ਕੜੀ ਜੋੜ ਕੇ ਦੇਖੋ। ਔਰਤਾਂ ਘਰ ਵਿੱਚ ਚਿੱਟਾ ਵੇਚ ਰਹੀਆਂ, ਚਾਹ ਦੀ ਦੁਕਾਨ ਦੇ ਉੱਤੇ ਨਸ਼ੀਲੇ ਕੈਪਸੂਲ ਵਿਕ ਰਹੇ ਆ, ਪੁਲਿਸ ਮੁਲਾਜ਼ਮ ਜੇਲ੍ਹ ਦੇ ਵਿੱਚ ਨਸ਼ਾ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਕਰਦੇ ਆ ਤੇ ਲੀਡਰ ਇਹ ਗੱਲ ਕਹਿੰਦੇ ਕਿ ਅਸੀਂ ਪੰਜਾਬ ਨੂੰ ਚਿੱਟਾ ਮੁਕਤ, ਨਸ਼ਾ ਮੁਕਤ ਕਰ ਦਿੱਤਾ, ਯੁੱਧ ਨਸ਼ਾ ਵਿਰੁੱਧ ਸਫਲ ਹੋ ਗਿਆ। ਇਹ ਪੰਜਾਬ ਦਾ ਵਰਤਮਾਨ ਆ, ਇਹ ਪੰਜਾਬ ਦਾ ਸੱਚ ਆ, ਇਹ ਪੰਜਾਬ ਦਾ ਉਹ ਕੌੜਾ ਸੱਚ ਆ ਜਿਹੜਾ ਕਿ ਤੁਹਾਡੇ ਪੁੱਤ ਨੂੰ ਖਾ ਸਕਦਾ, ਜਿਹੜਾ ਤੁਹਾਡੀ ਧੀ ਨੂੰ ਆਪਣੇ ਕਲਾਵੇ ਦੇ ਵਿੱਚ ਲੈ ਕੇ ਮਾਰ ਸਕਦਾ। ਪੰਜਾਬ ਦੇ ਵਿੱਚ ਹਰ ਰੋਜ਼ ਓਵਰਡੋਜ਼ ਦੇ ਕਰਕੇ ਲੋਕ ਮਰਦੇ ਸਨ ਤੇ ਮਰਦੇ ਹਨ।
ਇਹ ਗੱਲਾਂ ਬਿਆਨਾਂ ਦੇ ਰੂਪ ਦੇ ਵਿੱਚ ਭਾਵੇਂ ਜਿੰਨੀਆਂ ਮਰਜ਼ੀ ਕੀਤੀਆਂ ਜਾਣ, ਨਸ਼ੇ ਅਸੀਂ ਮੁਕਾਏ, ਨਸ਼ੇ ਅਸੀਂ ਘਟਾਏ, ਨਾ ਇਹ ਘਟੇ, ਨਾ ਘਟਾਉਣ ਦੀ ਕਿਸੇ ਨੇ ਕੋਸ਼ਿਸ਼ ਕੀਤੀ, ਨਾ ਕਿਸੇ ਨੇ ਕੱਲੀਆਂ ਗ੍ਰਿਫਤਾਰੀਆਂ ਦਿਖਾਉਣ ਤੋਂ ਬਿਨਾਂ ਕੁਝ ਹੋਰ ਕੀਤਾ। ਇਹ ਮਸਲਾ ਪਹਿਲਾਂ ਵੀ ਉਵੇਂ ਸੀ, ਇਹ ਮਸਲਾ ਅੱਜ ਵੀ ਉਵੇਂ ਆ ਤੇ ਇਹਦੇ ਲਈ ਸਮੁੱਚਾ ਪੰਜਾਬ ਵੀ ਬਰਾਬਰ ਦਾ ਜ਼ਿੰਮੇਵਾਰ ਆ, ਕਿਉਂਕਿ ਜਿਹਨੂੰ ਆਪਦੀ ਫਿਕਰ ਨਹੀਂ ਉਹਦੀ ਕੋਈ ਹੋਰ ਫਿਕਰ ਕਿਵੇਂ ਕਰ ਸਕਦਾ। ਮੈਨੂੰ ਕਈ ਵਾਰੀ ਬੰਦੇ ਕਹਿਣਗੇ ਮਜਬੂਰੀਆਂ ਹਨ। ਮੈਂ ਇੱਕ ਵਾਰੀ ਇੱਕ ਨਸ਼ਾ ਛੁਡਾਊ ਸੈਮੀਨਾਰ 'ਚ ਗਿਆ, ਥੋੜ੍ਹਾ ਜਿਹਾ ਤਿੱਖਾ ਤੇ ਤੱਤਾ ਬੋਲਿਆ ਗਿਆ ਤੇ ਮੈਨੂੰ ਦੋ ਤਿੰਨ ਜਾਣੇ ਉੱਠ ਕੇ ਕਹਿੰਦੇ ਕੀ ਕਰਗੇ, ਅਸੀਂ ਫਲਾਣਾ ਨਸ਼ਾ ਕਰਦੇ ਹਾਂ, ਅਸੀਂ ਝੰਬੇ ਪਏ ਹਾਂ, ਸਰਕਾਰਾਂ ਮਾੜੀਆਂ, ਫਲਾਣਾ ਇਉਂ ਆ, ਇਹ ਮਜਬੂਰੀਆਂ ਅਸੀਂ ਛੱਡ ਨਹੀਂ ਸਕਦੇ, ਤੁਸੀਂ ਤਾਂ ਗੱਲਾਂ ਕਰ ਦਿੰਦੇ ਆ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣੀਆਂ ਆਦਤਾਂ ਨੂੰ ਮਜਬੂਰੀਆਂ ਨਾ ਬਿਆਨ ਕਰੋ, ਕਿਉਂਕਿ ਉਸੇ ਸਮਾਜ ਦੇ ਵਿੱਚ ਮੈਂ ਵੀ ਰਹਿੰਦਾ ਤੇ ਮੈਂ ਤਾਂ ਕਦੇ ਨਸ਼ਾ ਕੀਤਾ ਨਹੀਂ। ਪੰਜਾਬ ਦੇ ਲੱਖਾਂ ਲੋਕ ਨਹੀਂ ਨਸ਼ਾ ਕਰਦੇ, ਉਹਨਾਂ ਨੂੰ ਤਾਂ ਕਿਸੇ ਨੇ ਮਜਬੂਰ ਕੀਤਾ ਨਹੀਂ। ਆਪਣਾ ਇਰਾਦਾ ਕਮਜ਼ੋਰ ਸੀ, ਆਪਣੇ ਕਮਜ਼ੋਰ ਇਰਾਦੇ ਦਾ ਦੂਜੇ ਨੇ ਫਾਇਦਾ ਚੁੱਕਿਆ। ਹੁਣ ਸਾਨੂੰ ਲਤ ਲੱਗ ਗਈ ਤੇ ਹੁਣ ਅਸੀਂ ਸਰਕਾਰ ਨੂੰ ਇਹ ਥੋੜ੍ਹੀ ਕਵਾਂਗੇ ਕਿ ਭਾਈ ਨਸ਼ੇੜੀਆਂ ਨੂੰ ਵੱਖਰੇ ਰੁਜ਼ਗਾਰ ਪੈਦਾ ਕੀਤੇ ਜਾਣ, ਨਸ਼ੇੜੀਆਂ ਦੀ ਪੈਨਸ਼ਨ ਲੱਗਣੀ ਚਾਹੀਦੀ ਆ। ਨਸ਼ਾ ਛੁਡਾਊ ਕੇਂਦਰਾਂ ਦੇ ਬਾਹਰ ਜਾ ਕੇ ਦੇਖੋ ਅੱਜ ਪੰਜਾਬ ਦਾ ਬਣਿਆ ਕੀ ਪਿਆ। ਬੜੇ ਲੋਕ ਇਹ ਗੱਲ ਕਹਿੰਦੇ ਕਿ ਵੱਖ-ਵੱਖ ਦੇਸ਼ਾਂ ਦੇ ਵਿੱਚ, ਵੱਖ-ਵੱਖ ਸੂਬਿਆਂ ਦੇ ਵਿੱਚ ਹੋਰ ਵੀ ਇਵੇਂ ਹੀ ਆ। ਅਸੀਂ ਤਾਂ ਆਪਦੇ ਪੰਜਾਬੀ ਸੂਬੇ ਦੀ ਗੱਲ ਕਰਾਂਗੇ, ਅਸੀਂ ਆਪਦੇ ਪੰਜਾਬ ਸੂਬੇ ਦੀ ਗੱਲ ਕਰਾਂਗੇ ਪਹਿਲਾਂ, ਜਿਹੜੇ ਪੰਜਾਬ ਦੇ ਵਿੱਚ ਗੁਰੂ ਸਾਹਿਬਾਨ ਨੇ ਕਿਹਾ ਕਿ ਨਾਮ ਦਾ ਨਸ਼ਾ ਹੋਣਾ ਚਾਹੀਦਾ, ਇਹਨਾਂ ਨਸ਼ਿਆਂ ਦੀ ਗੱਲ ਨਹੀਂ ਹੋਣੀ ਚਾਹੀਦੀ। ਪਰ ਪੰਜਾਬੀ ਉਹ ਵੀ ਗੱਲਾਂ ਕਰੀ ਜਾਂਦੇ ਵੀ ਗੁਰੂ ਸਾਹਿਬਾਨ ਨੇ ਆਹ ਕਿਹਾ ਤੇ ਉਹ ਵੀ ਗੱਲਾਂ ਕਰੀ ਜਾਂਦੇ ਜਿਹੜੀ ਗੁਰੂ ਸਾਹਿਬਾਨ ਨੇ ਨਹੀਂ ਕਿਹਾ। ਸੋ ਇਸ ਕਰਕੇ ਭਾਈ ਹੈਰਾਨੀ ਹੁੰਦੀ ਹੈ ਵੀ ਅਸੀਂ ਪੰਜਾਬੀ ਸਟੈਂਡ ਕਿੱਥੇ ਜੇ ਕਰਦੇ ਹਾਂ। ਨਸ਼ਾ ਤਾਂ ਮੁੱਕੂ ਜੇਕਰ ਇਰਾਦਾ ਮਜ਼ਬੂਤ ਹੋਊ, ਨਸ਼ਾ ਤਾਂ ਮੁੱਕੂ ਜੇਕਰ ਤਸਕਰ ਟੰਗੇ ਜਾਣਗੇ, ਨਸ਼ਾ ਤਾਂ ਮੁੱਕੂ ਜੇਕਰ ਪੁਲਿਸ ਮੁਲਾਜ਼ਮ ਸਖਤ ਕਾਰਵਾਈ ਕਰਨਗੇ। ਅਗਲੀ ਗੱਲ ਇਹ ਹੈ ਵੀ ਕੁਝ ਕੁ ਲੋਕ ਐਸੇ ਵੀ ਸਮੇਂ-ਸਮੇਂ ਤੇ ਸਾਹਮਣੇ ਆਉਂਦੇ ਆ ਜਿਨ੍ਹਾਂ ਨੇ ਚਿੱਟੇ ਨੂੰ ਛੱਡ ਕੇ ਜ਼ਿੰਦਗੀ ਨੂੰ ਲੀਹ ਦੇ ਉੱਤੇ ਲਿਆਂਦਾ। ਮੈਂ ਕਈ ਵਾਰ ਅੱਗੇ ਵੀ ਉਦਾਹਰਨ ਦਿੱਤੀ ਆ, ਸਾਡਾ ਇੱਕ ਜਾਣਕਾਰ ਆ ਭਰਪੂਰ ਸਿੰਘ, ਅਸੀਂ ਚੱਜ ਦਾ ਵਿਚਾਰ ਦੇ ਵਿੱਚ ਵੀ ਉਹਦੀ ਇੰਟਰਵਿਊ ਕੀਤੀ ਸੀ। ਉਸ ਨੌਜਵਾਨ ਨੇ ਜ਼ਿੰਦਗੀ ਦੇ ਵਿੱਚ ਬੜਾ ਨਸ਼ਾ ਕੀਤਾ, ਚਿੱਟਾ ਵੀ ਵਰਤਿਆ ਉਹਨੇ, ਹੋਰ ਨਸ਼ੇ ਵੀ ਬੜੇ ਕੀਤੇ। ਉਹਨੇ ਇਹ ਗੱਲ ਕਹੀ ਹੈ ਜੀ ਕਿ ਮੇਰੇ ਸਰੀਰ ਦੇ ਉੱਤੇ ਸੱਟ ਲੱਗੀ, ਮੈਂ ਅਪਾਹਜ ਹੋਇਆ ਇਸ ਨਸ਼ੇ ਦੇ ਕਰਕੇ। ਮੈਂ ਭਾਂਡੇ ਵੇਚਣ ਤੋਂ ਲੈ ਕੇ ਪਰਚੋ ਪਰਚੀ ਹੋਣ ਤੱਕ, ਬੇਸੁੱਧ ਹੋ ਕੇ ਡਿੱਗਣ ਤੱਕ ਬੜਾ ਕੁਝ ਕੀਤਾ, ਖਤਰਨਾਕ ਕੁਝ। ਉਹਦੀ ਕਹਾਣੀ ਲੂੰ ਕੰਡਾ ਖੜਾ ਕਰ ਦਿੰਦੀ ਆ। ਫਿਰ ਉਹਨੇ ਇਰਾਦਾ ਮਜ਼ਬੂਤ ਕੀਤਾ, ਫਿਰ ਉਹਨੇ ਨਸ਼ਾ ਛੱਡਿਆ ਤੇ ਹੁਣ ਉਹ ਨਸ਼ਾ ਛਡਾਊ ਸੈਮੀਨਾਰਾਂ ਦੇ ਵਿੱਚ ਸੰਬੋਧਨ ਕਰਨ ਜਾਂਦਾ। ਯਾਨੀ ਕਿ ਜੇਕਰ ਇਰਾਦਾ ਮਜ਼ਬੂਤ ਹੋਵੇ ਤੇ ਆਦਤਾਂ ਬਦਲਣ ਦੀ ਚਾਹਨਾ ਹੋਵੇ ਤੇ ਭਾਵੇਂ ਔਰਤਾਂ ਚਿੱਟਾ ਵੇਚਣ ਤੇ ਭਾਵੇਂ ਤੁਹਾਨੂੰ ਕੋਈ ਢਾਹ ਕੇ ਪਿਆਉਣ ਦੀ ਕੋਸ਼ਿਸ਼ ਕਰੇ, ਤੁਸੀਂ ਪੀਂਦੇ ਨਹੀਂ, ਵਰਤਦੇ ਨਹੀਂ, ਖਾਂਦੇ ਨਹੀਂ ਕੁਝ ਇਹੋ ਜਿਹਾ। ਆਪਣਾ ਇਰਾਦਾ ਕਮਜ਼ੋਰ ਹੁੰਦਾ, ਦੂਜਾ ਉਹਦਾ ਫਾਇਦਾ ਚੱਕਦਾ ਤੇ ਹਾਲਾਤ ਆਪਣੇ ਸਾਹਮਣੇ ਹੀ ਆ ਵੀ ਪੰਜਾਬ ਦਾ ਕੀ ਤੋਂ ਕੀ ਬਣਿਆ ਪਿਆ। ਪਰ ਜਿਹੜੇ ਚੰਗੇ ਲੋਕ ਆ ਉਹਨਾਂ ਨੂੰ ਸਲਾਮ ਕਰਨੀ ਬਣਦੀ ਆ। ਉਸ ਤੋਂ ਅਗਲੀ ਗੱਲ ਇਹ ਆ ਜਿਹੜੀ ਬੜੀ ਮਹੱਤਵਪੂਰਨ ਆ ਪੰਜਾਬੀਆਂ ਦੇ ਲਈ, ਹੁਣ ਸਿਆਲ ਆ ਗਏ ਆ ਤੇ ਸਿਆਲ ਹਾਲੇ ਸੰਘਣੇ ਹੋਣੇ, ਗੂੜ੍ਹੇ ਹੋਣੇ ਆ, ਧੁੰਦ ਪੈਣ ਲੱਗ ਜਾਣੀ ਆ, ਕੱਕਰ ਪੈਣਾ, ਕੋਰਾ ਪੈਣਾ ਪੂਰਾ। ਜਦੋਂ ਇੱਕ ਮੀਂਹ ਪੈ ਗਿਆ ਤੇ ਨਾਲ ਦੀ ਨਾਲ ਪੰਜਾਬ ਦੇ ਵਿੱਚ ਕੋਰਾ ਵੱਧ ਜਾਣਾ ਤੇ ਪਾਲਾ ਸਿਰੇ ਦੇ ਉੱਤੇ ਹੋਣਾ ਤੇ ਧੁੰਦ ਦੀ ਚਾਦਰ ਚਾਰੇ ਪਾਸੇ ਵਿਛੀ ਹੋਣੀ ਆ। ਉਦੋਂ ਖਬਰਾਂ ਕਿਹੋ ਜਿਹੀਆਂ ਆਉਣੀਆਂ ਕਿ ਫਲਾਣੀ ਥਾਂ ਦੇ ਉੱਤੇ ਅੰਗੀਠੀ ਬਾਲ ਕੇ ਪਰਿਵਾਰ ਸੁੱਤਾ ਸੀ, ਸੁੱਤਾ ਹੀ ਰਹਿ ਗਿਆ, ਕਮਰੇ ਬੰਦ ਸੀ, ਤਾਕੀਆਂ ਬੰਦ ਸੀ, ਬੂਹਾ ਬੰਦ ਸੀ, ਕਾਰਬਨ ਮੋਨੋਆਕਸਾਈਡ ਗੈਸ ਪੈਦਾ ਹੋਈ, ਦਮ ਘੁੱਟ ਗਿਆ, ਦੋ ਦੀ ਮੌਤ ਹੋਈ, ਤਿੰਨ ਦੀ ਮੌਤ ਹੋਈ, ਛੇ ਦੀ ਮੌਤ ਹੋਈ। ਜਾਂ ਖਬਰਾਂ ਆਇਆ ਕਰਨਗੀਆਂ ਕਿ ਗੈਸ ਵਾਲੇ ਗੀਜ਼ਰ ਦੇ ਕਰਕੇ ਨਹਾਉਣ ਗਿਆ, ਬਾਥਰੂਮ ਦੇ ਵਿੱਚ ਹੀ ਰਹਿ ਗਿਆ। ਜਦੋਂ ਸਾਨੂੰ ਪਤਾ ਕਿ ਹਰ ਸਾਲ ਇਹਨਾਂ ਖਬਰਾਂ ਦਾ ਜ਼ੋਰ ਹੁੰਦਾ, ਹਰ ਸਾਲ ਬੜੇ ਲੋਕ ਇਵੇਂ ਮੌਤ ਦੀ ਬੁੱਕਲ 'ਚ ਜਾਂਦੇ ਆ, ਤੇ ਸਾਡੇ ਪੰਜਾਬੀ ਬਾਅਦ ਦੇ ਵਿੱਚ ਇਹ ਗੱਲ ਕਹਿੰਦੇ ਹੁੰਦੇ ਕਿ ਬਹੁਤ ਮਾੜਾ ਹੋਇਆ ਤੇ ਲਿਖਿਆ ਹੀ ਐਵੇਂ ਸੀ। ਕਿਉਂ ਨਾ ਆਪਾਂ ਲਿਖਿਆ ਹੀ ਇਵੇਂ ਸੀ ਕਹਿਣ ਤੋਂ ਪਹਿਲਾਂ ਆਪਦੇ ਫਰਜ਼ ਨਿਭਾ ਲਈਏ। ਬਹੁਤ ਮਾੜਾ ਹੋਇਆ ਕਹਿਣ ਤੋਂ ਪਹਿਲਾਂ ਇਹ ਮਾੜਾ ਹੋਵੇ ਹੀ ਨਾ, ਇੱਕ ਆਖਰੀ ਕੋਸ਼ਿਸ਼ ਕਰਕੇ ਦੇਖ ਲਈਏ। ਤੇ ਉਹ ਆਖਰੀ ਕੋਸ਼ਿਸ਼ ਕੀ ਆ ਕਿ ਸਕੂਲੀ ਅਧਿਆਪਕ ਸਾਹਿਬਾਨ ਆ ਜਿਹੜੇ, ਕਾਲਜਾਂ ਦੇ ਪ੍ਰੋਫੈਸਰ ਸਾਹਿਬਾਨ ਆ ਜਿਹੜੇ, ਉਹ ਪ੍ਰੇਅਰ ਦੇ ਸਮੇਂ ਜਾਂ ਇੱਕ ਪੀਰੀਅਡ ਦੇ ਵਿੱਚ ਵਿਦਿਆਰਥੀਆਂ ਨੂੰ ਸਮਝਾਉਣ ਕਿ ਅੰਗੀਠੀ ਬਾਲ ਕੇ ਅੰਦਰ ਨਹੀਂ ਸੌਣਾ, ਗੀਜ਼ਰ ਆ ਜਿਹੜਾ ਗੈਸ ਵਾਲਾ ਉਹਦੇ ਤੋਂ ਬਚ ਕੇ ਰਹਿਣਾ। ਉਹ ਬੱਚੇ ਆਪਦੇ ਮਾਪਿਆਂ ਨੂੰ ਦੱਸਣਗੇ, ਹੌਲੀ ਹੌਲੀ ਇਹ ਇੱਕ ਲੜੀ ਬਣੇ। ਪੰਜਾਬ ਦੇ ਹਰ ਗੁਰਦੁਆਰੇ ਦੇ ਵਿੱਚੋਂ, ਮੰਦਿਰ ਦੇ ਵਿੱਚੋਂ, ਮਸਜਿਦ ਦੇ ਵਿੱਚੋਂ, ਡੇਰੇ ਦੇ ਵਿੱਚੋਂ, ਗਿਰਜਾ ਘਰ ਦੇ ਵਿੱਚੋਂ ਇਹ ਹੋਕੇ ਦਿੱਤੇ ਜਾਣ ਤੇ ਹਰ ਤੀਜੇ ਦਿਨ ਬਾਅਦ ਹੋਕਾ ਦਿੱਤਾ ਜਾਵੇ, ਅਨਾਉਂਸਮੈਂਟ ਕੀਤੀ ਜਾਵੇ ਕਿ ਭਾਈ ਤੁਹਾਡੀ ਜ਼ਿੰਦਗੀ ਬੜੀ ਕੀਮਤੀ ਹੈ, ਭਾਵੇਂ ਠੰਡ ਜਿੰਨੀ ਮਰਜ਼ੀ ਆ, ਪਰ ਕਿਰਪਾ ਕਰਕੇ ਅੰਗੀਠੀ ਬਾਲ ਕੇ ਅੰਦਰ ਨਾ ਸੌਵੋ, ਤੁਹਾਡੀ ਜ਼ਿੰਦਗੀ ਬਚੀ ਰਹਿ ਸਕਦੀ ਆ। ਕੀ ਪਤਾ ਇਹ ਹੋਕੇ ਦੇਣ ਦੇ ਨਾਲ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪ੍ਰੇਰਿਤ ਕਰਨ ਦੇ ਨਾਲ ਗੱਲ ਇਸ ਪੱਧਰ ਦੇ ਉੱਤੇ ਫੈਲੇ ਕਿ ਦੋ, ਚਾਰ, ਪੰਜ, ਦਸ, ਵੀਹ, ਪੰਜਾਹ ਜ਼ਿੰਦਗੀਆਂ ਬਚ ਜਾਣ। ਹਰ ਸਾਲ ਸਿਆਲਾਂ ਦੇ ਮੌਕੇ ਇਵੇਂ ਮੌਤਾਂ ਹੁੰਦੀਆਂ ਤੇ ਹਰ ਸਾਲ ਗਰਮੀਆਂ ਦੇ ਮੌਕੇ ਨਹਿਰਾਂ ਦੇ ਵਿੱਚ ਨਹਾਉਂਦਿਆਂ ਦੀਆਂ, ਸੂਇਆਂ ਦੇ ਵਿੱਚ ਨਹਾਉਂਦਿਆਂ ਦੀਆਂ, ਟੋਭਿਆਂ ਦੇ ਵਿੱਚ ਨਹਾਉਂਦਿਆਂ ਦੀਆਂ ਮੌਤਾਂ ਹੁੰਦੀਆਂ। ਮੈਂ ਉਦੋਂ ਵੀ ਬੇਨਤੀ ਕਰਦਾ ਹੁੰਨਾ ਕਿ ਗਰਮੀਆਂ ਦੇ ਵਿੱਚ ਵੀ ਧਾਰਮਿਕ ਥਾਵਾਂ ਤੋਂ ਹੋਕੇ ਦੇਣੇ ਚਾਹੀਦੇ ਆ ਕਿ ਭਾਈ ਜੇਕਰ ਤੁਸੀਂ ਤੈਰਾਕੀ ਦੇ ਵਿੱਚ ਨਿਪੁੰਨ ਨਹੀਂ, ਤੁਹਾਨੂੰ ਤੈਰਨਾ ਨਹੀਂ ਆਉਂਦਾ, ਤਾਂ ਬਿਲਕੁਲ ਪਾਣੀ ਵਾਲੇ ਥਾਂ ਦੇ ਉੱਤੇ ਨਾ ਜਾਓ, ਤੁਸੀਂ ਨਹਿਰ 'ਚ ਛਾਲਾਂ ਨਾ ਮਾਰੋ, ਕਿਉਂਕਿ ਫਿਰ ਖਬਰਾਂ ਆਉਂਦੀਆਂ ਜੀ ਕਿ ਇੱਕ ਨੂੰ ਬਚਾਉਂਦਾ ਦੂਜਾ ਡੁੱਬ ਗਿਆ, ਦੂਜੇ ਨੂੰ ਬਚਾਉਂਦਾ ਤੀਜਾ ਡੁੱਬ ਗਿਆ। ਇਉਂ ਵੀ ਘਰਾਂ ਦੇ ਵਿੱਚ ਸੱਥਰ ਵਿਛਦੇ ਆ। ਸੋ ਹਰ ਗੱਲ ਨੂੰ ਆਪਾਂ ਗੰਭੀਰਤਾ ਨਾਲ ਲਈਏ, ਸੰਜੀਦਾ ਰੂਪ ਦੇ ਵਿੱਚ ਲਈਏ ਤਾਂ ਸ਼ਾਇਦ ਕਈਆਂ ਦੀ ਜ਼ਿੰਦਗੀ ਬਚ ਜਾਵੇ। ਕਈ ਵੀ ਇਸ ਬਾਅਦ ਦੇ ਵਿੱਚ ਕਹਿੰਦੇ ਜੇ ਕਿਤੇ ਇਉਂ ਹੋ ਜਾਂਦਾ ਤੇ ਜੇ ਆਪਾਂ ਮਾੜਾ ਜਿਹਾ ਪ੍ਰਚਾਰ ਇਧਰਲੇ ਪਾਸੇ ਨੂੰ ਕਰਕੇ ਵੇਖ ਲਈਏ ਤੇ ਕੀ ਪਤਾ ਇੱਕ ਦੋ ਪੰਜਾਹ ਬੰਦਿਆਂ ਦੀਆਂ, ਪੰਜ ਬੰਦਿਆਂ ਦੀਆਂ ਜ਼ਿੰਦਗੀਆਂ ਬਚ ਜਾਣ। ਸੋ ਜਦੋਂ ਸਿਆਲ ਸੰਘਣੇ ਹੋ ਰਹੇ ਆ ਤੇ ਆਜੋ ਆਪਾਂ ਹੋਕੇ ਵੀ ਦੇਈਏ ਗੁਰੂ ਘਰਾਂ ਦੇ ਵਿੱਚ। ਦੇਖੋ, ਹਰ ਬੰਦੇ ਦਾ ਮੈਂਟਲ ਲੈਵਲ, ਦਿਮਾਗੀ ਸਮਰੱਥਾ ਵੱਖੋ ਵੱਖਰੀ ਆ। ਕਿਸੇ ਬੰਦੇ ਨੂੰ ਵਾਰ-ਵਾਰ ਕਹਿਣ ਦੇ ਉੱਤੇ ਵੀ ਸਮਝ ਨਹੀਂ ਆਉਂਦੀ ਤੇ ਕੋਈ ਇੱਕੋ ਵਾਰ ਸਮਝ ਜਾਂਦਾ, ਕੋਈ ਬਿਨਾਂ ਕਹੇ ਵੀ ਸਮਝ ਜਾਂਦਾ। ਪਰ ਜਿਨ੍ਹਾਂ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਸਮਝ ਨਹੀਂ ਆਉਂਦੀ, ਉਹ ਵੀ ਸਾਡੇ ਆਪਣੇ ਹੀ ਆ। ਜਿਨ੍ਹਾਂ ਨੂੰ ਕਹੇ ਤੋਂ ਹੀ ਸਮਝ ਆਉਂਦੀ ਆ, ਉਹ ਵੀ ਸਾਡੇ ਆਪਣੇ ਹੀ ਆ। ਜਿਨ੍ਹਾਂ ਨੂੰ ਬਿਨਾਂ ਕਹੇ ਸਮਝ ਆ ਜਾਂਦੀ, ਉਹ ਵੀ ਸਾਡੇ ਆਪਣੇ ਹੀ ਆ। ਪਰ ਆਪਾਂ ਆਪਦੇ ਫਰਜ਼ ਨਿਭਾਈਏ, ਸ਼ਾਇਦ ਕੁਝ ਚੰਗਾ ਹੋ ਜੇ।